ਮੈਨੂੰ ਤਾਂ ਬਈ ਆ ਕਿਸੇ ਨੇ ਮਿਹਦੇ ਦੀ ਗਰਮੀ ਵਾਸਤੇ ਦੱਸਿਆ ਸੀ, ਪਰ ਜਦੋਂ ਦਾ ਮੈਂ ਇਹਨੂੰ ਵਰਤਣਾ ਸ਼ੁਰੂ ਕੀਤਾ ਨਾ, ਤੇ ਇਹਦੇ ਨਾਲ ਚਿਹਰੇ ਤੇ ਬਹੁਤ ਜ਼ਿਆਦਾ ਚਮਕ ਆ ਗਈ, ਬਹੁਤ ਸੁੰਦਰ ਦਿੱਖ ਹੋ ਗਈ ਆਪਣੀ ਫੇਸ ਦੀ। ਤੇ ਇਹ ਟੇਸਟ ਦੇ ਵਿੱਚ ਵੀ ਬਹੁਤ ਅੱਛਾ, ਇਹਦੇ ਵਿੱਚ ਸੌਖਾ ਜਿਹਾ ਹੈਗਾ ਇਹ, ਐ ਨਹੀਂ ਹੈਗਾ ਵੀ ਆਪਾਂ ਨੂੰ ਬਾਹਲਾ ਮੱਥਾ ਵੱਜ ਜਾਂਦਾ, ਉਹ ਗੱਲ ਹੈ ਨਹੀਂ ਗੀ। ਇਹ ਬਣਦਾ ਕਿਵੇਂ ਆ, ਇਹਨੂੰ ਵਰਤਣਾ ਕਿਵੇਂ ਆ, ਸਾਰੀ ਗੱਲ ਤੁਹਾਨੂੰ ਦੱਸਦੇ ਆ। ਦੇਖੋ, ਇਹਦੇ ਵਿੱਚ ਨਾ ਇੱਕ ਤੁਸੀਂ ਸੈਦਾ ਨਮਕ ਹੁੰਦਾ, ਸੈਦਾ ਨਮਕ ਪੰਸਾਰੀ ਤੋਂ ਮਿਲ ਜੂਗਾ, ਉਹ ਲੈ ਲਿਓ। ਤੇ ਇੱਕ ਇਹ 'ਚ ਕਾਲੀਆਂ ਮਿਰਚਾਂ, ਕਾਲੀਆਂ ਮਿਰਚਾਂ ਅੱਧਾ ਅੱਧਾ ਚਮਚਾ ਦੋਵੇਂ ਚੀਜ਼ਾਂ ਇਹ ਪਾ ਲਿਓ ਪਾਣੀ ਦੇ ਵਿੱਚ, ਤੇ ਪਾਣੀ ਉਬਲਣਾ ਧਰ ਲਿਓ ਗੈਸ ਦੇ ਉੱਤੇ। ਉਸ ਤੋਂ ਬਾਅਦ ਚੁਕੰਦਰ ਹੁੰਦੀ ਹੈ ਨਾ, ਚੁਕੰਦਰ ਇੱਕ ਪੀਸ ਉਹਦਾ ਛਿੱਲ ਲਓ ਚੰਗੀ ਤਰ੍ਹਾਂ, ਕੱਟ ਲਓ ਤੇ ਛੋਟੇ ਛੋਟੇ ਪੀਸ ਕਰ ਲਓ। ਸਾਰੀ ਤੁਹਾਨੂੰ ਗੱਲ ਦੱਸਾਂਗੇ ਅੱਜ, ਤੇ ਚੈਨਲ ਨੂੰ ਫੋਲੋ ਕਰ ਲਓ, ਇਸ ਤੇ ਨਾ ਸਾਰੀਆਂ ਕੰਮ ਦੀਆਂ ਚੀਜ਼ਾਂ ਤੁਹਾਨੂੰ ਦੱਸਿਆ ਕਰਾਂਗੇ। ਹੁਣ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਗਾਜਰ ਆ, ਗਾਜਰ ਨੂੰ ਚੰਗੀ ਤਰ੍ਹਾਂ ਛਿੱਲ ਕੇ ਨਿੱਕੇ ਨਿੱਕੇ ਪੀਸ ਕਰ ਲਿਆ ਆਪਾਂ, ਠੀਕ ਆ। ਇੱਕ ਪੀਸ ਗਾਜਰ ਦਾ, ਇੱਕ ਚੁਕੰਦਰ, ਕਾਲੀ ਮਿਰਚ ਤੇ ਸੈਦਾ ਨਮਕ, ਇਹ ਚਾਰ ਚੀਜ਼ਾਂ ਪਾਣੀ ਦੇ ਵਿੱਚ ਪਾ ਕੇ ਨਾ ਆਪਾਂ ਉਬਾਲ ਲੈਣੀਆਂ। ਦੇਖੋ, ਇਹਦੇ 'ਚ ਨਾ ਜਿਹੜੀ ਵਰਤਣ ਦਾ ਤਰੀਕਾ ਉਹੀ ਸਭ ਤੋਂ ਵੱਧ ਜ਼ਰੂਰੀ ਆ। ਜੇ ਤੁਸੀਂ ਸਹੀ ਤਰੀਕੇ ਨਾਲ ਵਰਤ ਲਿਆ, ਇੱਕ ਨਾ ਤੁਹਾਡਾ ਫੇਸ ਇੰਨਾ ਚਮਕਣ ਲੱਗ ਪਊਗਾ ਵੀ ਤੁਸੀਂ ਕਿਤੇ ਵਿਆਹ 'ਤੇ ਗਏ ਤੇ ਸਾਰੇ ਵਿਆਹ 'ਚ ਤੁਸੀਂ ਖਿੱਚ ਦਾ ਕੇਂਦਰ ਬਣ ਜਾਇਆ ਕਰੋਗੇ, ਵੀ ਲੋਕ ਕਿਹਾ ਕਰਨਗੇ, ਆਹ ਦੇਖ ਵੀ ਬੰਦਾ ਐਂ ਲੱਗਦਾ ਨਾ ਵੀ ਜਿਵੇਂ ਪੂਰਾ ਤਕੜੇ ਘਰੋਂ ਆ, ਵੀ ਦੇਖ ਮੂੰਹ ਇਹਦਾ ਕਿਵੇਂ ਗਲਗਲ ਵਰਗਾ ਪਿਆ, ਦੇਖੋ ਇਹਦਾ ਮੂੰਹ ਕਿੰਨਾ ਗਲੋ ਕਰ ਰਿਹਾ। ਇਹ ਚੀਜ਼ਾਂ ਨਾ ਤੁਸੀਂ ਆਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਤੋਂ ਆਪਾਂ ਇਹ ਸੰਕੋਚ ਕਰਦੇ ਹਾਂ, ਆਪਾਂ ਕਹਿੰਦੇ ਵੀ ਯਾਰ ਐਵੇਂ ਮੱਥਾ ਜਿਹਾ ਮਾਰ ਕੇ ਕੀ ਲੈਣਾ। ਦੇਖੋ ਨਾ, ਮਸਾਂ ਪੰਜ ਕੁ ਮਿੰਟ ਲੱਗਦੇ ਆ। ਤੇ ਹੁਣ ਦੇਖੋ, ਹੌਲੀ ਹੌਲੀ ਇਹਦਾ ਪਾਣੀ ਦਾ ਰੰਗ ਬਦਲ ਜੂਗਾ ਤੇ ਇਹ ਉਬਲਣ ਲੱਗ ਜੂਗਾ। ਤਿੰਨ ਮਿੰਟ ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਤਾਂ ਜੋ ਵੀ ਸਾਰਾ ਜਿਹੜਾ ਪਾਣੀ 'ਚ ਆ ਜੇ ਇਹਦਾ ਅਸਰ ਇਹਨਾਂ ਚੀਜ਼ਾਂ ਦਾ। ਤੇ ਇੱਕ ਇਹ ਨਾ ਦੋਸਤੋ, ਇੱਕ ਆਇਆ ਵੀ ਇੱਕ ਦਿਨ ਪੀ ਕੇ ਇਹਦੇ ਨਾਲ ਕੁਛ ਨਹੀਂ ਹੋਣਾਗਾ, ਤੇ ਇਹਨੂੰ ਇੱਕ ਮਹੀਨਾ ਤੁਸੀਂ ਵਰਤ ਲਓ ਅੱਖਾਂ ਮੀਚ ਕੇ। ਜੇ ਤੁਸੀਂ ਇੱਕ ਮਹੀਨਾ ਵਰਤ ਲਿਆ ਤੇ ਜਿਹੜੇ ਬੰਦੇ ਨੂੰ ਤੁਸੀਂ ਨਾ ਇੱਕ ਤਾਂ ਪਹਿਲੇ ਦਿਨ ਜਿੱਦੇ ਤੁਸੀਂ ਵਰਤਣਾ ਉਦੋਂ ਮਿਲ ਲਿਓ, ਤੇ ਇੱਕ ਤੀਹ ਦਿਨਾਂ ਬਾਅਦ ਵੀ ਡੇਲੀ ਇਹਨੂੰ ਵਰਤਣਾ ਤੁਸੀਂ, ਤੇ ਅਗਲਾ ਤੁਹਾਨੂੰ ਕਹੂਗਾ ਵੀ ਤੂੰ ਬਾਈ ਕਿਹੜੇ ਬੰਦੇ ਤੋਂ ਦਵਾਈ ਲੈ ਕੇ ਖਾਧੀ ਆ, ਕੀ ਖਾਧਾ ਕੀ ਆ ਤੂੰ, ਐਂ ਤੁਹਾਨੂੰ ਪੁੱਛੀ ਜਾਊਗਾ ਵੀ ਇੰਨਾ ਤੁਹਾਡਾ ਫੇਸ ਚਮਕਣ ਲੱਗ ਪੈਣਾ, ਗੋਰਾ ਹੋ ਜਾਣਾ। ਤੇ ਜਿਵੇਂ ਕਹਿੰਦੇ ਹੁੰਦੇ ਨਾ ਵੀ ਖਿੱਚ ਦਾ ਪੂਰਾ ਸੋਹਣਾ ਲੱਗਣ ਲੱਗ ਜਾਂਦਾ ਬੰਦਾ, ਵੀ ਜਿਵੇਂ ਕਹਿੰਦੇ ਹੁੰਦੇ ਨਾ ਪਿੰਡਾਂ 'ਚ ਲੋਕ ਕਹਿੰਦੇ ਵੀ ਜਦੋਂ ਬੰਦੇ ਕੋਲ ਪੈਸਾ ਆ ਜਾਂਦਾ ਤਾਂ ਉਹ ਸੋਹਣਾ ਲੱਗਣ ਲੱਗ ਜਾਂਦਾ। ਬਾਈ ਜਦੋਂ ਬੰਦੇ ਕੋਲ ਪੈਸਾ ਆ ਜਾਂਦਾ ਨਾ, ਉਹ ਚੰਗਾ ਖਾਣ ਪੀਣ ਸ਼ੁਰੂ ਕਰ ਦਿੰਦਾ, ਜਿਸ ਕਰਕੇ ਉਹ ਸੋਹਣਾ ਲੱਗਣ ਲੱਗ ਜਾਂਦਾ, ਹੋਰ ਨਹੀਂ ਕੋਈ ਗੱਲ ਹੁੰਦੀ। ਬਸ ਖਾਣ ਪੀਣ ਕੀ ਆ, ਤੁਹਾਡੇ ਸਾਹਮਣੇ ਇੰਨਾ ਸੌਖਾ ਜਿਹਾ ਬਣ ਗਿਆ। ਪਾਣੀ 'ਚ ਪੁਣ ਲਿਆ ਇਹਨੂੰ ਆਪਾਂ ਗਲਾਸ 'ਚ, ਤੇ ਇਹਨੂੰ ਆਪਾਂ ਹੁਣ ਦੇਖ ਲਓ ਵੀ ਆਹ ਜਿਹੜੇ ਪੀਸ ਹੁੰਦੇ ਆ ਹਨਾ ਵਿੱਚ ਉਬਾਲੇ ਸੀ ਜਿਹੜੇ ਆਪਾਂ, ਉਹ ਵੀ ਆਪਾਂ ਖਾਣੇ ਆ ਤੇ ਨਾਲ ਇਹਨੂੰ ਪੀ ਲੈਣਾ। ਡੇਲੀ ਤੁਸੀਂ ਸਵੇਰ ਨਿਰਣੇ ਕਾਲਜੇ ਇਹਨੂੰ ਪੀਓ, ਠੀਕ ਆ।
ਤੇ ਤੀਹ ਦਿਨ ਇਸ ਤਰ੍ਹਾਂ ਕਰ ਲਓ, ਤੁਹਾਡਾ ਮੂੰਹ ਗੋਰਾ ਹੋ ਜਾਊਗਾ, ਫੇਸ ਚਮਕਣ ਲੱਗ ਜਾਊਗਾ, ਤੁਹਾਡੇ 'ਚ ਆਤਮ ਵਿਸ਼ਵਾਸ ਇੰਨਾ ਬਣ ਜਾਊਗਾ ਨਾ ਵੀ ਹਰ ਬੰਦਾ ਤੁਹਾਨੂੰ ਕਿਹਾ ਕਰੂਗਾ ਵੀ ਦੇਖ ਬਾਈ, ਤੂੰ ਦੱਸ ਮੈਨੂੰ ਵੀ ਖਾਧਾ ਕੀ ਆ, ਤੂੰ ਇੰਨਾ ਸੋਹਣਾ ਕਿਵੇਂ ਹੋ ਗਿਆ, ਵੀ ਕੀ ਇਹੋ ਜਿਹੀ ਚੀਜ਼ ਤੈਨੂੰ ਲੱਗ ਕੀ ਗਿਆ ਵੀ ਇੰਨਾ ਤੂੰ ਘੈਂਟ ਕਿਵੇਂ ਬਣ ਗਿਆ ਤੂੰ। ਤੇ ਇਸ ਤਰ੍ਹਾਂ ਦੀਆਂ ਵੀਡੀਓ ਸਾਡੇ ਚੈਨਲ ਉੱਤੇ ਪਾਉਂਦੇ ਰਵਾਂਗੇ ਅਸੀਂ, ਕਿਉਂਕਿ ਜੋ ਚੀਜ਼ਾਂ ਅਸੀਂ ਆਪ ਵਰਤਦੇ ਹਾਂ, ਆਪ ਖਾਂਦੇ ਪੀਂਦੇ ਹਾਂ, ਉਹੀ ਚੀਜ਼ਾਂ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਜੁੜੇ ਰਹੋ ਸਾਡੇ ਚੈਨਲ ਨਾਲ, ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਜੀ।